ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਕੈਨੇਡੀਅਨ ਨੌਜਵਾਨ Sim Bhullar N B A ਵਿੱਚ ਖੇਡਣ ਵਾਲਾ ਪਹਿਲਾ ਪੰਜਾਬੀ ਖਿਡਾਰੀ ਬਣ ਗਿਆ। ਸੱਤ ਫੁੱਟ ਪੰਜ ਇੰਚ ਦੇ ਭੁੱਲਰ ਨੂੰ ਸੈਕਰਾਮੈਂਟੋ ਕਲੱਬ ਨੇ ਕੁਝ ਦਿਨ ਪਹਿਲਾਂ ਹੀ ਆਪਣੀ ਟੀਮ ਵਿੱਚ ਸ਼ਾਮਿਲ ਕੀਤਾ। ਹਾਲਾਂਕਿ ਸੈਕਰਾਮੈਂਟੋ ਇਲੈਵਨ ਦੀ ਟੀਮ ਦਾ ਇਹ ਦੂਜਾ ਮੈਚ ਸੀ, ਪਰ ਮੈਚ ਦੌਰਾਨ ਟੀਮ ਦੇ ਕੋਚ ਨੇ Sim Bhullar ਨੂੰ ਮੌਕਾ ਦੇ ਕੇ ਉਸ ਦਾ N B A ਵਿੱਚ ਦਾਖਲਾ ਕਰਵਾ ਦਿੱਤਾ। ਅਮਰੀਕਾ ਦੇ ਟੂਰਨਾਮੈਂਟ 'ਚ ਖੇਡਣ ਵਾਲੇ Sim Bhullar ਪਹਿਲਾ ਭਾਰਤੀ ਮੂਲ ਦਾ ਖਿਡਾਰੀ ਬਣ ਗਿਆ। ਭੁੱਲਰ ਦੀ ਟੀਮ ਨੇ ਇਹ ਮੈਚ ਵੱਡੇ ਫਰਕ ਨਾਲ ਜਿੱਤ ਲਿਆ। ਭੁੱਲਰ ਦਾ ਪਾਲਣ ਪੋਸ਼ਣ ਕੈਨੇਡਾ ਵਿੱਚ ਹੀ ਹੋਇਆ। ਫਿਲਹਾਲ ਉਸ ਦੀ ਉਮਰ ਬਾਈ ਸਾਲ ਹੈ, ਪਰ ਉਸ ਦੇ ਕੱਦ ਨੂੰ ਦੇਖਦੇ ਹੋਏ ਬਾਸਕਟਬਾਲ ਦੀ ਖੇਡ ਨਾਲ ਜੁੜੇ ਮਾਹਿਰਾਂ ਨੂੰ ਉਮੀਦਾਂ ਨੇ ਕਿ ਭੁੱਲਰ ਇਸ ਖੇਡ ਵਿੱਚ ਨਵਾਂ ਇਤਿਹਾਸ ਸਿਰਜੇਗਾ। Sim Bhullar ਦਾ ਭਰਾ ਤਨਵੀਰ ਭੁੱਲਰ ਦਾ ਕੱਦ ਵੀ ਸੱਤ ਫੁੱਟ ਤਿੰਨ ਇੰਚ ਹੈ। ਉਹ ਵੀ ਬਾਸਕਟਬਾਲ ਦਾ ਯੂਨੀਵਰਸਿਟੀ ਪੱਧਰ ਦਾ ਖਿਡਾਰੀ ਹੈ। Sim Bhullar ਨੇ N B A ਵਿੱਚ ਦਾਖਲਾ ਪਾਉਣ ਲਈ ਆਪਣਾ ਵਜ਼ਨ ਵੀ ਕਾਫੀ ਘਟਾਇਆ। Sim Bhullar ਦੀ ਇਸ ਉਪਲਬਧੀ ਤੇ ਕੈਨੇਡਾ ਦਾ ਪੰਜਾਬੀ ਭਾਈਚਾਰਾ ਵੀ ਕਾਫੀ ਖੁਸ਼ ਹੈ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.